ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੀ ਅਗਵਾਈ ਇਕੱਲੇ ਸੁਖਬੀਰ ਸਿੰਘ ਬਾਦਲ ਹੀ ਕਰ ਸਕਦੇ ਨੇ? ਕੀ ਸੱਚੇ ਅਤੇ ਸੁੱਚੇ ਸਿਪਾਹਸਲਾਰ ਨੇ ਸ਼੍ਰੋਮਣੀ Akali Dal ਦੇ ਸੁਖਬੀਰ ਸਿੰਘ ਬਾਦਲ? ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਸ਼੍ਰੋਮਣੀ Akali Dal ਦੀ ਅਗਵਾਈ ਹੋਰ ਕਿਉਂ ਨਹੀਂ ਕਰ ਸਕਦਾ? ਕਿਉਂਕਿ ਇਹ ਢੰਡੋਰਾ ਪਿੱਟਿਆ ਜਾ ਰਿਹਾ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ। ਇਵਨ ਦੋ ਸਿਕੰਦਰ ਸਿੰਘ ਮਲੂਕਾ ਨੇ ਵੀ ਕਹਿ ਦਿੱਤਾ, ਸੋਹਣ ਸਿੰਘ ਠੰਡਲ ਨੇ ਵੀ ਕਹਿ ਦਿੱਤਾ, ਅਨਿਲ ਜੋਸ਼ੀ ਨੇ ਵੀ ਕਹਿ ਦਿੱਤਾ ਭਈ ਸੁਖਬੀਰ ਸਿੰਘ ਬਾਦਲ ਤੋਂ ਦੁਬਾ ਤੋਂ ਇਲਾਵਾ ਸ਼੍ਰੋਮਣੀ Akali Dal ਦਾ ਕੋਈ ਸੱਚਾ ਸੁੱਚਾ ਸਿਪਾਹੀ, ਸਿਪਾਹਸਲਾਰ ਅਤੇ ਵੱਡਾ ਜਰਨੈਲ ਹੋ ਹੀ ਨਹੀਂ ਸਕਦਾ। ਤੇ ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਇਤਿਹਾਸ ਰਚਣ ਜਾ ਰਹੀ ਹੈ, ਕਿਉਂਕਿ ਪੰਦਰਾਂ ਤੋਂ ਲੈ ਕੇ ਅਠਾਰਾਂ ਜੂਨ ਦੇ ਵਿੱਚ ਉਹਨਾਂ ਨੇ ਭਰਤੀ ਜਿਹੜੀ ਹੈ ਮੁਕੰਮਲ ਕਰ ਲਈ ਹੈ। ਉਸ ਨੂੰ ਹੁਣ ਜਨਤਕ ਕਰਨਾ ਹੈ ਕਾਨਫਰੰਸ ਕਰਕੇ। ਨਵੀਂ ਲੀਡਰਸ਼ਿਪ ਦੇ ਨਾਲ ਨਾਲ ਸ਼੍ਰੋਮਣੀ Akali Dal ਨੂੰ ਨਵਾਂ ਪ੍ਰਧਾਨ ਵੀ ਮਿਲੇਗਾ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੇਕਰ ਸ਼੍ਰੋਮਣੀ Akali Dal ਨੂੰ ਨਵਾਂ ਪ੍ਰਧਾਨ ਮਿਲ ਜਾਂਦਾ ਹੈ, ਅਸੀਂ ਉਸ ਦਾ ਤੁਹਾਨੂੰ ਨਾਮ ਦੱਸਾਂਗੇ, ਜੇਕਰ ਉਸ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ ਸ਼੍ਰੋਮਣੀ Akali Dal ਦਾ, ਤੇ ਸ਼੍ਰੋਮਣੀ Akali Dal ਵੱਡੇ ਰੂਪ ਦੇ ਵਿੱਚ ਉੱਭਰੇਗਾ। ਸ਼੍ਰੋਮਣੀ Akali Dal ਦੀ ਪੂਰਨ ਸੁਰਜੀਤੀ ਹੋਵੇਗੀ। ਪੂਰਨ ਸੁਰਜੀਤ ਹੋ ਕੇ ਸ਼੍ਰੋਮਣੀ Akali Dal ਆਪਣੇ ਬਲ ਬੂਤੇ ਤੇ ਬਿਨਾਂ ਗਠਬੰਧਨ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਆਪਣੇ ਬਲ ਬੂਤੇ ਤੇ ਸਰਕਾਰ ਬਣਾਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤੇ ਕੌਮ ਉਸ ਪ੍ਰਧਾਨ ਦੇ ਚਿਹਰੇ ਨੂੰ ਵੇਖ ਕੇ ਫਿਰ ਹੁਬ ਹੁਬ ਕੇ ਵੋਟ ਪਾਵੇਗੀ ਸ਼੍ਰੋਮਣੀ Akali Dal ਨੂੰ। ਕਿਉਂਕਿ ਜੇਕਰ ਸ਼੍ਰੋਮਣੀ Akali Dal ਨੂੰ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ ਸ਼੍ਰੋਮਣੀ Akali Dal ਨੂੰ ਵੋਟ ਨਹੀਂ ਪਈ, ਇਸ ਦਾ ਕਾਰਨ ਹੈ ਕਿ ਸ਼੍ਰੋਮਣੀ Akali Dal ਦੀ ਵਾਗਡੋਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਰਹੀ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਵਿੱਚ ਰਹੀ। ਇਸ ਕਰਕੇ ਲੋਕਾਂ ਨੇ ਸ਼੍ਰੋਮਣੀ Akali Dal ਵੱਲ ਵੇਖਿਆ ਹੀ ਨਹੀਂ। ਹਾਲਾਂਕਿ ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ Akali Dal ਪੰਥਕ ਪਾਰਟੀ ਹੈ, ਪੰਥਕ ਲੋਕਾਂ ਦੀ ਨੁਮਾਇੰਦਗੀ ਕਰਦੀ ਹੈ। ਪੰਥਕ ਲੋਕਾਂ ਨੂੰ ਇਸ ਦਾ ਕਿੰਨਾ ਕੁ ਫਾਇਦਾ ਹੋਇਆ? ਕਿਉਂਕਿ ਜੇਕਰ ਹੁਣ ਬੰਦੀ ਸਿੰਘਾਂ ਦਾ ਢੰਡੋਰਾ ਪਿੱਟਿਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਅਤੇ ਉਸਦੇ ਸਾਥੀਆਂ ਵੱਲੋਂ, ਤੇ ਤਿੰਨ ਤੋਂ ਚਾਰ ਵਾਰ ਤਾਂ ਮੁੱਖ ਮੰਤਰੀ ਰਹੇ ਨੇ, ਯਾਨੀ ਕਿ ਛੱਬੀ ਸਾਲ ਲਗਾਤਾਰ ਗੱਠਜੋੜ ਰਿਹਾ ਭਾਰਤੀ ਜਨਤਾ ਪਾਰਟੀ ਦੇ ਨਾਲ, ਤੇ ਦੋ ਵਾਰ ਤਿੰਨ ਵਾਰ ਤਾਂ ਸਰਕਾਰ ਵੀ ਰਹੀ ਹੈ ਉਹਨਾਂ ਦੀ, ਤੀਜੀ ਵਾਰ ਸਰਕਾਰ ਵੀ ਬਣੀ ਹੈ ਉਹਨਾਂ ਦੀ, ਨਰਿੰਦਰ ਮੋਦੀ ਹੋਣਾਂ ਦੀ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ। ਕਿਉਂ ਨਹੀਂ ਰੌਲਾ ਪਾਇਆ ਗਿਆ ਬੰਦੀ ਸਿੰਘਾਂ ਨੂੰ ਲੈ ਕੇ? ਕਿਤੇ ਨਾ ਕਿਤੇ ਜਾ ਕੇ ਕੌਮ ਦਾ ਨੁਕਸਾਨ ਹੋਇਆ ਹੈ, ਚਾਹੇ ਉਹ ਸ਼੍ਰੋਮਣੀ Akali Dal ਹੋਵੇ, ਚਾਹੇ ਪੰਥ ਹੋਵੇ ਤੇ ਚਾਹੇ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਲੇਕਿਨ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਬਿਲਕੁਲ ਇਤਿਹਾਸ ਰਚਣ ਜਾ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਿਨਾਂ ਹੀ ਸੱਤ ਮੈਂਬਰੀ ਕਮੇਟੀ, ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਨੇ, ਕਿਉਂਕਿ ਮੈਦਾਨ ਛੱਡ ਕੇ ਚਲੇ ਗਏ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੋ ਮੌਜੂਦਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਤੇ ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ। ਚਲੋ ਉਹਨਾਂ ਦੀ ਸਿਹਤ ਖਾਸੀ ਠੀਕ ਨਹੀਂ ਹੈ। ਪ੍ਰਧਾਨ ਬਣੇਗਾ ਕੌਣ? ਉਹ ਨੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਉਹਨਾਂ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਹੈ। ਜੇਕਰ ਉਹ ਪ੍ਰਧਾਨ ਬਣਦੇ ਨੇ ਤਾਂ ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਹੋਵੇਗੀ, ਇਸ ਦੇ ਵਿੱਚ ਕੋਈ ਦੋ ਰਾਇਵਾਂ ਨਹੀਂ। ਇਸ ਕਰਕੇ ਸੂਤਰਾਂ ਦੇ ਹਵਾਲੇ ਤੋਂ ਵੱਖ-ਵੱਖ ਚੈਨਲ ਦੇ ਐਨਾਲਿਸਿਸ ਕਰ ਰਹੇ ਨੇ ਕਿ ਸਭ ਤੋਂ ਬੈਸਟ, ਜੇਕਰ ਸ਼੍ਰੋਮਣੀ Akali Dal ਦਾ ਪ੍ਰਧਾਨ ਬਦਲਣਾ ਹੈ, ਜੇਕਰ ਸ਼੍ਰੋਮਣੀ Akali Dal ਨੂੰ ਨਵਾਂ ਪ੍ਰਧਾਨ ਦੇਣਾ ਹੈ, ਤੇ ਉਹ ਬੈਸਟ ਹੈ ਕਿ ਤੁਸੀਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਦਿਓ। ਕੌਮ ਵੀ ਮੁੜੇਗੀ, ਪੰਜਾਬੀ ਵੀ ਮੁੜਨਗੇ, ਨੌਨ ਸਿੱਖ ਵੀ ਮੁੜਨਗੇ, ਕਿਉਂਕਿ ਉਹਨਾਂ ਦਾ ਬੜਾ ਵੱਡਾ ਪ੍ਰਭਾਵ ਹੈ। ਚੰਗੀ ਸ਼ਖਸੀਅਤ, ਚੰਗੇ ਕਿਰਦਾਰ ਦੇ ਮਾਲਕ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀ। ਧੰਨਵਾਦ।